ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਅਚਾਰ, ਬਣਾਵਾਂਗੇ ਆਪਾਂ ਗਾਜਰਾਂ, ਮੂਲੀਆਂ, ਅਦਰਕ, ਹਰੀਆਂ ਮਿਰਚਾਂ ਦਾ ਅਚਾਰ ਬਣਾਵਾਂਗੇ। ਇੱਥੇ ਆਪਾਂ ਗਾਜਰਾਂ ਬਰੀਕ ਬਰੀਕ ਕੱਟ ਲਈਆਂ ਸੀ, ਅਦਰਕ ਨੂੰ ਵੀ ਅਸੀਂ ਬਰੀਕ ਬਰੀਕ ਲੰਬਾ ਕੱਟ ਲਿਆ ਸੀ। ਤੇ ਇੱਥੇ ਮੂਲੀਆਂ ਤੇ ਹਰੀਆਂ ਮਿਰਚਾਂ, ਇੱਥੇ ਮੈਂ ਦੋ ਤਰ੍ਹਾਂ ਦੀਆਂ ਹਰੀਆਂ ਮਿਰਚਾਂ ਲਈਆਂ ਸੀ, ਮੋਟੀਆਂ ਤੇ ਦੂਸਰੀਆਂ ਮਿਰਚਾਂ। ਤੇ ਇਹ ਸਿਆਲ ਦਾ ਆਪਾਂ ਅਚਾਰ ਬਣਾਵਾਂਗੇ। ਸਿਆਲ ਦੇ ਵਿੱਚ ਮੂਲੀਆਂ ਗਾਜਰਾਂ ਦਾ ਅਚਾਰ ਬਹੁਤ ਸਵਾਦ ਲੱਗਦਾ, ਬਣਾਵਾਂਗੇ ਹੁਣ ਆਪਾਂ ਇਹਨਾਂ ਨੂੰ। ਤੇ ਹੁਣ ਗੈਸ ਤੇ ਆਪਾਂ ਕੜਾਹੀ ਰੱਖਾਂਗੇ। ਗੈਸ ਤੇ ਮੈਂ ਕੜਾਹੀ ਰੱਖ ਲਈ ਸੀ। ਮੈਂ ਇਸੇ ਕੜਾਹੀ ਦੇ ਵਿੱਚ ਆਪਾਂ ਅਚਾਰ ਨੂੰ ਬਣਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਮਸਾਲੇ, ਇੱਥੇ ਮੈਂ 2 ਚਮਚੇ ਸੌਂਫ ਦੇ ਲਏ ਸੀ, 2 ਚਮਚੇ ਧਨੀਆ, ਸਾਬਤ ਧਨੀਆ ਲਿਆ ਸੀ, ਅੱਧਾ ਚਮਚਾ ਮੇਥੇ ਲਏ ਸੀ ਤੇ ਇੱਥੇ ਕਾਲੀਆਂ ਮਿਰਚਾਂ 10 ਤੋਂ 15 ਲੈ ਲਈਆਂ ਸੀ ਆਪਾਂ। ਤੇ ਇਹਨਾਂ ਨੂੰ ਆਪਾਂ ਲੋ ਫਲੇਮ ਤੇ ਭੁੰਨ ਲਵਾਂਗੇ। 2 ਮਿੰਟ ਇਹਨਾਂ ਨੂੰ ਭੁੰਨਾਂਗੇ ਆਪਾਂ, ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਣਾ, ਬਸ ਇਹਨਾਂ ਦਾ ਆਪਾਂ ਕੱਚਾਪਨ ਦੂਰ ਕਰਾਂਗੇ। ਮਸਾਲੇ ਭੁੰਨ ਕੇ ਪਾਈਏ, ਅਚਾਰ ਬਹੁਤ ਜ਼ਿਆਦਾ ਟੇਸਟ ਆਉਂਦਾ ਅਚਾਰ ਦੇ ਵਿੱਚ ਮਸਾਲਿਆਂ ਦਾ। ਤੇ ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ। ਮਸਾਲਿਆਂ ਨੂੰ 2 ਕੁ ਮਿੰਟ ਹੋ ਗਏ ਸੀ ਭੁੰਨਦਿਆਂ, ਹੁਣ ਆਪਾਂ ਮਸਾਲਿਆਂ ਨੂੰ ਕੱਢ ਦੇਵਾਂਗੇ। 2 ਚਮਚੇ ਆਪਾਂ ਕਾਲੀ ਰਾਈ ਪਾ ਦੇਵਾਂਗੇ, ਸਰੋਂ। ਤੇ ਇੱਥੇ 2 ਚਮਚੇ ਆਪਾਂ ਪੀਲੀ ਸਰੋਂ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਬੰਦ ਗੈਸ ਤੇ ਭੁੰਨਾਂਗੇ। ਕੜਾਹੀ ਸਾਡੀ ਗਰਮ ਸੀ, ਇੰਨੇ ਸੇਕ ਤੇ ਹੀ ਆਪਾਂ ਇਹਨਾਂ ਨੂੰ ਵੀ ਇਹਦਾ ਕੱਚਾਪਨ ਦੂਰ ਕਰ ਲਵਾਂਗੇ। ਕੜਾਹੀ ਗਰਮ ਸੀ, ਇੰਨੇ ਸੇਕ ਤੇ ਹੀ ਇਹਨੇ ਭੁੱਜ ਜਾਣਾ ਤੇ ਆਪਾਂ ਗੈਸ ਬੰਦ ਕੀਤੀ ਹੋਈ ਹੈ। ਦੋਨਾਂ ਚੀਜ਼ਾਂ ਨੂੰ ਆਪਾਂ ਅਲੱਗ-ਅਲੱਗ ਭੁੰਨ ਕੇ ਰੱਖ ਲਿਆ। ਹੁਣ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਗ੍ਰਾਈਂਡ ਕਰ ਲਵਾਂਗੇ। ਗੈਸ ਔਨ ਕਰ ਲਈ ਸੀ ਤੇ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਸਰੋਂ ਦੇ ਤੇਲ 'ਚ ਆਪਾਂ ਬਣਾਵਾਂਗੇ ਅਚਾਰ ਨੂੰ। ਤੇਲ ਗਰਮ ਹੁੰਦੇ ਆਪਾਂ ਮਸਾਲਿਆਂ ਨੂੰ ਗ੍ਰਾਈਂਡ ਕਰ ਲਵਾਂਗੇ। ਮਸਾਲਿਆਂ ਨੂੰ ਆਪਾਂ ਮੈਂ ਅਲੱਗ-ਅਲੱਗ ਇਹਨਾਂ ਨੂੰ ਗ੍ਰਾਈਂਡ ਕਰਾਂਗੀ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਇਹਨੂੰ ਬਰੀਕ ਕਰਨਾ, ਆਪਾਂ ਦਰਦਰਾ ਜਿਹਾ ਇਹਨੂੰ ਪੀਸ ਲਾਂਗੇ ਇਹਨੂੰ।
ਮਸਾਲਿਆਂ ਨੂੰ ਆਪਾਂ ਪੀਸ ਲਿਆ। ਇੱਥੇ ਜਿਹੜੀ ਹੈਗੀ ਸੀ ਸਰਸੋਂ, ਇਹਨੂੰ ਮੈਂ ਥੋੜਾ ਜਿਹਾ, ਇਹਨੂੰ ਵੀ ਆਪਾਂ ਮੋਟਾ ਮੋਟਾ ਹੀ ਪੀਸਿਆ ਸੀ। ਤੇ ਇੱਧਰ ਆਪਾਂ ਦੋਨੇ ਮਸਾਲੇ ਪੀਹ ਲਏ ਸੀ, ਆਪਾਂ ਜ਼ਿਆਦਾ ਬਰੀਕ ਨਹੀਂ ਮਸਾਲਿਆਂ ਨੂੰ ਕੀਤਾ ਵੀ। ਤੇਲ ਗਰਮ ਕਰਕੇ ਆਪਾਂ ਥੋੜਾ ਇਹਨੂੰ ਠੰਡਾ ਕਰ ਲਿਆ ਸੀ। ਹੁਣ ਆਪਾਂ ਇਹਨੂੰ ਗਾਜਰਾਂ ਨੂੰ ਪਾ ਦੇਵਾਂਗੇ। ਸਬਜ਼ੀਆਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਸਬਜ਼ੀਆਂ ਨੂੰ ਆਪਾਂ ਹਿਲਾ ਦੇਵਾਂਗੇ। ਸਬਜ਼ੀਆਂ ਨੂੰ ਆਪਾਂ ਹਾਈ ਫਲੇਮ ਤੇ ਹੀ ਸਬਜ਼ੀਆਂ ਨੂੰ ਪਕਾਵਾਂਗੇ। ਆਪਾਂ ਲੋ ਫਲੇਮ ਤੇ ਨਹੀਂ ਸਬਜ਼ੀਆਂ ਨੂੰ ਪਕਾਉਣੇ। ਜੇ ਆਪਾਂ ਲੋ ਫਲੇਮ ਤੇ ਸਬਜ਼ੀਆਂ ਨੂੰ ਪਕਾ ਲਵਾਂਗੇ, ਸਬਜ਼ੀਆਂ ਸਾਡੀਆਂ ਗਲ ਜਾਣਗੀਆਂ। ਆਪਾਂ ਹਾਈ ਫਲੇਮ ਤੇ ਰੱਖਾਂਗੇ ਸਬਜ਼ੀਆਂ ਦਾ ਸੇਕ। ਹਰੀਆਂ ਮਿਰਚਾਂ ਨੂੰ ਵੀ ਪਾ ਦੇਵਾਂਗੇ। ਸਰਦੀਆਂ ਵਿੱਚ ਸਬਜ਼ੀਆਂ, ਹਰੀਆਂ ਹਰੀਆਂ ਸਬਜ਼ੀਆਂ ਆਉਂਦੀਆਂ ਤੇ ਆਪਾਂ ਇਹਨਾਂ ਦਾ ਅਚਾਰ ਬਣਾ ਕੇ ਕਿਉਂ ਨਾ ਆਪਾਂ ਤਿਆਰ ਕਰ ਲਈਏ ਅਚਾਰ। 5 ਮਿੰਟ ਵਾਸਤੇ ਆਪਾਂ ਸਬਜ਼ੀਆਂ ਨੂੰ ਪਕਾ ਲਵਾਂਗੇ। ਸਬਜ਼ੀਆਂ ਨੂੰ 5 ਮਿੰਟ ਹੋ ਗਏ ਸੀ ਆਪਾਂ ਸਬਜ਼ੀਆਂ ਨੂੰ ਪਕਾਉਂਦਿਆਂ ਨੂੰ। ਅੱਧਾ ਚਮਚਾ ਇਹਦੇ ਵਿੱਚ ਪਾ ਦਾਂਗੇ ਹਿੰਗ। ਹਿੰਗ ਤੁਸੀਂ ਜ਼ਰੂਰ ਪਾਇਓ, ਹਿੰਗ ਪਾ ਕੇ ਬਹੁਤ ਇਹਦਾ ਟੇਸਟ ਆਉਂਦਾ ਆ। ਤੇ ਇੱਥੇ ਮੈਂ ਲਿਆ ਸੀ 3 ਚਮਚੇ ਨਮਕ। ਇੱਥੇ ਕਾਲਾ ਨਮਕ 1 ਚਮਚਾ, ਦੇਗੀ ਮਿਰਚ ਦਾ ਅੱਧਾ ਚਮਚਾ, ਇੱਥੇ ਹਲਦੀ ਦਾ 1 ਚਮਚਾ। ਤੇ ਇਹਦੇ ਵਿੱਚ ਨਮਕ ਜਿਹੜਾ ਅਚਾਰ ਦੇ ਵਿੱਚ ਜ਼ਿਆਦਾ ਹੀ ਪੈਂਦਾ ਆ। ਤੇ ਮਸਾਲਿਆਂ ਨੂੰ ਆਪਾਂ ਪਾ ਦੇਵਾਂਗੇ। ਇੱਥੇ ਪਾਵਾਂਗੇ ਜਿਹੜੇ ਆਪਾਂ ਬਰੀਕ ਕੀਤੇ ਹੋਏ ਸੀ ਮਸਾਲੇ, ਕਾਲੀ ਸਰੋਂ, ਪੀਲੀ ਸਰੋਂ ਤੇ ਦੂਸਰਾ ਮਸਾਲਾ ਜਿਹੜਾ ਆਪਾਂ ਭੁੰਨਿਆ ਸੀ, ਸੌਂਫ ਵਗੈਰਾ। ਤੇ ਇੱਥੇ ਜਵੈਣ, ਜਵੈਣ ਜ਼ਰੂਰ ਪਾਇਓ, ਇਹ ਵੀ ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ। ਤੇ ਇੱਥੇ ਆਪਾਂ ਪਾਈ ਆ ਰਾਈ, ਕਾਲੀ ਰਾਈ। ਹੁਣ ਆਪਾਂ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ।
ਮਸਾਲੇ ਪਾ ਪਾ ਕੇ ਆਪਾਂ ਇਹਨਾਂ ਨੂੰ 5 ਮਿੰਟ ਵਾਸਤੇ ਫੇਰ ਆਪਾਂ ਪਕਾਵਾਂਗੇ ਇਹਨੂੰ। ਮਸਾਲੇ ਸਾਡੇ ਚੰਗੀ ਤਰ੍ਹਾਂ ਪੱਕ ਜਾਣਗੇ। ਅਚਾਰ ਨੂੰ ਆਪਾਂ ਤੇਲ 'ਚ ਭੁੰਨ ਕੇ ਬਣਾਈਏ। ਅਚਾਰ ਆਪਾਂ ਉਸੇ ਵੇਲੇ ਭਾਵੇਂ ਰੋਟੀ ਦੇ ਨਾਲ ਖਾ ਸਕਦੇ ਹਾਂ, ਪਰੌਂਠੇ ਦੇ ਨਾਲ, ਰੋਟੀ ਦੇ ਨਾਲ। ਇਹ ਅਚਾਰ ਆਪਾਂ ਸਬਜ਼ੀ ਦੀ ਵੀ ਨਹੀਂ ਲੋੜ, ਆਪਾਂ ਇਕੱਲੇ ਰੋਟੀ ਇਹਦੇ ਨਾਲ ਵੀ ਅਚਾਰ ਨਾਲ ਖਾ ਸਕਦੇ ਹਾਂ। ਬਹੁਤ ਜ਼ਿਆਦਾ ਇਹ ਵਧੀਆ ਅਚਾਰ ਬਣਦਾ ਆ। 15 ਮਿੰਟਾਂ 'ਚ ਅਚਾਰ ਬਣ ਕੇ ਤਿਆਰ ਹੋ ਜਾਂਦਾ ਏ। ਇੱਥੇ ਆਪਾਂ ਸਿਰਕਾ ਲਿਆ ਸੀ, 2-3 ਚਮਚੇ ਸਿਰਕੇ ਨੂੰ ਪਾ ਦੇਵਾਂਗੇ। ਸਿਰਕਾ ਪਾ ਕੇ ਅਚਾਰ ਬਿਲਕੁਲ ਨਹੀਂ ਖਰਾਬ ਹੁੰਦਾ ਵੀ। ਅਚਾਰ ਆਪਣੇ ਨੂੰ ਗਿੱਲਾ ਚਮਚਾ ਨਹੀਂ ਲੱਗਣਾ ਚਾਹੀਦਾ, ਗਿੱਲੇ ਆਟੇ ਵਾਲੇ ਹੱਥ ਨਹੀਂ ਇਹਨੂੰ ਆਪਾਂ ਅਚਾਰ ਨੂੰ ਲਾਉਣੇ ਚਾਹੀਦੇ ਵੀ। ਅਚਾਰ ਆਪਣਾ ਕਦੀ ਵਾਸਤੇ ਨਹੀਂ ਖਰਾਬ ਹੁੰਦਾ ਵੀ। ਅਚਾਰ ਬਿਲਕੁਲ ਰੈਡੀ ਬਣ ਕੇ, ਅਚਾਰ ਦਾ ਤੁਸੀਂ ਵੇਖੋ ਕਲਰ ਕਿੰਨਾ ਵਧੀਆ ਅਚਾਰ ਦਾ ਕਲਰ ਆਇਆ, ਬਹੁਤ ਵਧੀਆ ਅਚਾਰ ਬਣਦਾ ਏ। ਜੇ ਤੁਸੀਂ ਮਹੀਨਾ ਭਰ ਸਟੋਰ ਕਰਕੇ ਰੱਖਣਾ ਹੋਵੇ, ਆਪਾਂ ਫਰਿੱਜ 'ਚ ਰੱਖ ਸਕਦੇ ਅਚਾਰ ਨੂੰ। ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਅਚਾਰ ਨੂੰ ਆਪਾਂ ਠੰਡਾ ਹੋਣ ਦੇਵਾਂਗੇ ਹੁਣ। ਗਾਜਰ ਮੂਲੀ ਅਚਾਰ ਦੀ Recipe ਤੁਹਾਨੂੰ ਕਿਵੇਂ ਦੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ ਚੈਨਲ ਨੂੰ ਤੇ ਚੈਨਲ ਦੀ ਜ਼ਰੂਰ ਸਪੋਰਟ ਕਰਿਆ ਕਰੋ। ਤੇ ਅਚਾਰ ਸਾਡਾ ਹਾਲੇ ਗਰਮ ਹੀ ਆ, ਠੰਡਾ ਹੋਏਗਾ ਤਾਂ ਫੇਰ ਆਪਾਂ ਇਹਨੂੰ ਮਰਤਬਾਨ 'ਚ ਪਾ ਦੇਵਾਂਗੇ। ਤੇ ਤੁਸੀਂ ਕਮੈਂਟ 'ਚ ਦੱਸ ਦਿਆ ਕਰੋ ਕਿ Recipe ਵਧੀਆ ਲੱਗੀ ਅਚਾਰ ਦੀ ਤੁਹਾਨੂੰ। ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।